ਨਹੀਂ, ਮਰਗਾੜ ਅੱਠ ਗੋਲੀਆਂ ਚਲਾਈਆਂ ਯਾਰ।
ਮਰਗਾੜ ਤੇ ਨਹੀਂ ਲੱਗੀ। ਆਵੇ ਆ ਆਵੇ।
ਇੱਕੇ ਸਿਸਟਮ ਚੱਲੀ ਗਿਆ ਵਾ।
ਹਾਂ, ਚੱਲੀ ਗਿਆ।
ਕਾਂਗਰਸ ਦੇ ਬਲਾਕ ਪ੍ਰਧਾਨ ਦਾ ਗੋਲੀਆਂ ਮਾਰ ਕੇ ਸ਼ਰੇਆਮ ਕਤਲ ਕਰ ਦਿੱਤਾ ਗਿਆ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਜਦੋਂ ਇਹ ਕਾਂਗਰਸ ਦਾ ਬਲਾਕ ਪ੍ਰਧਾਨ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਆਪਣੇ ਟਰੈਕਟਰ ਦੇ ਨਾਲ ਮਿੱਟੀ ਪਾ ਕੇ ਆ ਰਿਹਾ ਸੀ ਤਾਂ ਰਸਤੇ ਦੇ ਵਿੱਚ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਹਾਲਾਂਕਿ ਇਸ ਕਤਲਕਾਂਡ ਦੀ ਜ਼ਿੰਮੇਵਾਰੀ ਗੈਂਗਸਟਰਾਂ ਦੇ ਵੱਲੋਂ ਵੀ ਇੱਕ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾ ਕੇ ਲੈ ਲਈ ਗਈ ਹੈ। ਤਾਂ ਦੱਸ ਦਈਏ ਕਿ ਬੀਤੀ ਸ਼ਾਮ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਜਦੋਂ ਕਿ ਤਰਨਤਾਰਨ ਦੇ ਹਲਕਾ ਪੱਟੀ ਤੋਂ ਕਾਂਗਰਸ ਪਾਰਟੀ ਦੇ ਬਲਾਕ ਪ੍ਰਧਾਨ ਅਤੇ ਸਾਬਕਾ ਸਰਪੰਚ ਗੁਰਮੇਲ ਸਿੰਘ ਵਾਸੀ ਪਿੰਡ ਤੂਤ ਦੀ ਅਣਪਛਾਤੇ ਵਿਅਕਤੀਆਂ ਨੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਹੈ। ਜਾਣਕਾਰੀ ਅਨੁਸਾਰ ਜਦੋਂ ਇਹ ਹੜ੍ਹ ਪ੍ਰਭਾਵਿਤ ਖੇਤਰ ਦੇ ਵਿੱਚ ਮਦਦ ਕਰਕੇ ਲੋਕਾਂ ਦੀ ਵਾਪਸ ਆ ਰਿਹਾ ਸੀ ਤਾਂ ਉਸ ਸਮੇਂ ਇਸ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ ਗਈਆਂ ਤੇ ਮੌਕੇ ਤੋਂ ਸਾਰੇ ਹੀ ਬਦਮਾਸ਼ ਫਰਾਰ ਹੋ ਜਾਂਦੇ ਨੇ। ਹਾਲਾਂਕਿ ਮੌਕੇ ਤੇ ਮੌਜੂਦ ਕੁਝ ਲੋਕਾਂ ਦੇ ਵੱਲੋਂ ਤੁਰੰਤ ਹੀ ਇਸ ਨੂੰ ਹਸਪਤਾਲ ਲੈ ਕੇ ਜਾਇਆ ਜਾਂਦਾ, ਪਰੰਤੂ ਉੱਥੇ ਜਾ ਕੇ ਜੋ ਇਹ ਬਲਾਕ ਪ੍ਰਧਾਨ ਹੁੰਦਾ, ਇਸ ਦੀ ਮੌਤ ਹੋ ਜਾਂਦੀ ਹੈ। ਤੇ ਇਸ ਤੋਂ ਬਾਅਦ ਦੇ ਵਿੱਚ ਜਦੋਂ ਇਹ ਮਾਮਲਾ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਕੋਲ ਪਹੁੰਚਦਾ ਹੈ ਤਾਂ ਉਹਨਾਂ ਦੇ ਵੱਲੋਂ ਵੀ ਇਸ ਘਟਨਾ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਜਾਂਦੀ ਹੈ ਅਤੇ ਸਰਕਾਰ ਦੇ ਕੋਲ ਇਹ ਅਪੀਲ ਕੀਤੀ ਜਾਂਦੀ ਹੈ ਕਿ ਤੁਰੰਤ ਹੀ ਇਹਨਾਂ ਬਦਮਾਸ਼ਾਂ ਨੂੰ ਫੜਿਆ ਜਾਵੇ। ਅਤੇ ਜੋ ਪੋਸਟ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ, ਉਸ ਦੇ ਵਿੱਚ ਲਿਖਿਆ ਗਿਆ ਹੈ ਕਿ ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਅੱਜ ਜੋ ਗੁਰਮੇਲ ਟੋਟ ਦਾ ਰਾਮ ਸਿੰਘ ਵਾਲੇ ਕਤਲ ਹੋਇਆ, ਇਸ ਦੀ ਜ਼ਿੰਮੇਵਾਰੀ ਮੈਂ ਡੋਨੀਬਲ, ਪ੍ਰਭ ਦਾਸੂਵਾਲ, ਅਫਰੀਦੀ ਤੂਤ ਤੇ ਕੌਸ਼ਲ ਚੌਧਰੀ ਲੈਂਦੇ ਹਾਂ। ਇਹਨੇ ਸਾਡੇ ਭਰਾ ਅਫਰੀਦੀ ਨੂੰ ਪੁਲਿਸ ਨੂੰ ਫੜਾਇਆ ਸੀ ਤੇ ਸਾਡੇ ਦੁਸ਼ਮਣਾਂ ਨਾਲ ਰਲ ਕੇ ਸਾਡਾ ਨੁਕਸਾਨ ਕਰਵਾਉਣ ਨੂੰ ਫਿਰਦਾ ਸੀ ਤੇ ਪੁਲਿਸ ਨੂੰ ਮੁਖਬਰੀਆਂ ਕਰਦਾ ਸੀ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜੋ ਸਾਡਾ ਨੁਕਸਾਨ ਕਰਵਾਊ ਤੇ ਮੁਖਬਰੀਆਂ ਕਰੂਗਾ, ਉਹਦਾ ਵੀ ਇਹੀ ਹਾਲ ਹੋਵੇਗਾ। ਬਾਕੀ ਵੀ ਤਿਆਰ ਰਹਿਣ, ਵਾਹਿਗੁਰੂ ਮਿਹਰ ਕਰੇ। ਤਾਂ ਦੱਸ ਦਈਏ ਕਿ ਇਹ ਤਰਨਤਾਰਨ ਦੇ ਪਿੰਡ ਜੋ ਤੂਤ ਹੈ, ਉੱਥੇ ਦਾ ਰਹਿਣ ਵਾਲਾ ਸੀ। ਗੁਰਮੇਲ ਸਿੰਘ ਇਸ ਦਾ ਨਾਮ ਦੱਸਿਆ ਜਾ ਰਿਹਾ ਹੈ, ਸਾਬਕਾ ਸਰਪੰਚ ਰਹਿ ਚੁੱਕਾ ਹੈ ਅਤੇ ਮੌਜੂਦਾ ਸਮੇਂ ਦੇ ਵਿੱਚ ਇਹ ਕਾਂਗਰਸ ਦਾ ਬਲਾਕ ਪ੍ਰਧਾਨ ਸੀ।
ਤਰਨਤਾਰਨ ਜ਼ਿਲ੍ਹਾ, ਜਿੱਥੇ ਕਿ ਸਾਡਾ ਸਾਥੀ ਗੁਰਮੇਲ ਸਿੰਘ ਤੂਤ ਸਾਹਿਬ, ਜਿਹੜੇ ਬਲਾਕ ਦੇ ਪ੍ਰਧਾਨ ਸਨ ਪੱਟੀ ਦੇ, ਉਹ ਆਪਣੇ ਟਰੈਕਟਰ ਤੇ ਹੜ੍ਹ ਪੀੜਤਾਂ ਦੀ ਸੇਵਾ ਨਿਭਾ ਰਹੇ ਸਨ ਉੱਥੇ ਬੰਨ੍ਹ ਤੇ, ਤੇ ਰਾਸਤੇ ਵਿੱਚ ਘਰ ਵਾਪਸ ਆ ਰਹੇ ਸਨ। ਗੈਂਗਸਟਰਾਂ ਨੇ ਜਾਂ ਕੁਝ ਸਾਥੀਆਂ ਨੇ, ਪਤਾ ਨਹੀਂ ਕਿਹਨਾਂ ਨੇ, ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਹੈ।
ਔਰ ਇਸ ਤੋਂ ਮੰਦਭਾਗੀ ਘਟਨਾ ਸਾਡੇ ਵਾਸਤੇ ਕੋਈ ਹੋਰ ਹੋ ਨਹੀਂ ਸਕਦੀ। ਇਹ ਮੌਜੂਦਾ ਸਾਡੇ ਬਲਾਕ ਦੇ ਪ੍ਰਧਾਨ ਸਨ ਸਰਦਾਰ ਗੁਰਮੇਲ ਗੁਰਮੇਲ ਸਿੰਘ ਜੀ, ਔਰ ਬਹੁਤ ਅਣਥੱਕ ਔਰ ਮਿਹਨਤੀ ਵਿਅਕਤੀ ਸੀ। ਹੁਣੇ ਹੁਣੇ ਮੇਰੀ ਉਹਨਾਂ ਦੇ ਸੁਪੁੱਤਰ ਨਾਲ ਗੱਲ ਹੋਈ ਹੈ, ਜਿਹੜਾ ਕਿ ਚੀਕਾਂ ਮਾਰ-ਮਾਰ ਕੇ ਰੋ ਰਿਹਾ ਹੈ ਕਿ ਸਾਡਾ ਘਰ ਪੱਟਿਆ ਗਿਆ, ਸਾਡਾ ਪਰਿਵਾਰ ਪੱਟਿਆ ਗਿਆ, ਮੈਂ ਕਿਸੇ ਜੋਗਰਾ ਨਹੀਂ ਰਿਹਾ। ਔਰ ਪੂਰੇ ਪੰਜਾਬ ਦੇ ਵਿੱਚ ਇਹੋ ਜਿਹੀਆਂ ਤੁਹਾਨੂੰ ਘਟਨਾਕ੍ਰਮ ਸੁਣਨ ਨੂੰ ਰੋਜ਼ਾਨਾ ਮਿਲਦੇ ਆ। ਇੱਥੇ ਹੀ ਸਾਡਾ ਸਾਥੀ ਸੀਗਾ ਜਸਵੰਤ ਸਿੰਘ ਫੌਜੀ, ਥੋੜੇ ਚਿਰ ਪਹਿਲਾਂ ਉਹਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ, ਉਹ ਜਨਰਲ ਸਕੱਤਰ ਸੀਗਾ ਕਾਂਗਰਸ ਦਾ। ਔਰ ਉਸ ਤੋਂ ਬਾਅਦ ਸਰਪੰਚ ਸਾਡੇ ਰਾਜ ਤਲਵੰਡੀ ਸੀ ਇੱਕ, ਉਹਨਾਂ ਨੂੰ ਗੋਲੀਆਂ ਮਾਰ ਕੇ ਕੰਮ ਮੁਕਾ ਦਿੱਤਾ ਗਿਆ। ਸੋ ਇਹ ਕਦ ਤੱਕ ਇਹ ਸਿਲਸਿਲਾ ਚੱਲਦਾ ਰਹੇਗਾ, ਰੱਬ ਨੂੰ ਪਤਾ ਹੈ, ਕਿਉਂਕਿ ਐਸੀਆਂ ਸਰਕਾਰਾਂ ਆ ਗਈਆਂ ਜਿਹੜੀਆਂ ਦੇ ਕੰਨ ਤੇ ਕਿਸੇ ਗੱਲ ਦੀ ਜੂੰ ਨਹੀਂ ਸਰਕਦੀ। ਐਸੇ ਮੁੱਖ ਮੰਤਰੀ ਸਾਹਿਬ ਬਣ ਗਏ ਐ ਜਿਨ੍ਹਾਂ ਨੂੰ ਕੋਈ ਪੰਜਾਬ ਦੀ ਫਿਕਰ ਨਹੀਂ। ਕੋਈ ਕਹਿੰਦਾ ਦਿੱਲੀ ਵਾਲੇ ਰਾਜ ਕਰ ਰਹੇ ਐ, ਕੋਈ ਕਹਿੰਦਾ ਪੰਜਾਬ ਵਾਲੇ ਕਰ ਰਹੇ ਐ। ਆਪਸ ਵਿੱਚ ਹੀ ਲੁਕਣ ਮਚੀਚੀ ਖੇਡ ਰਹੇ ਐ। ਕੋਈ ਕਿਸੇ ਤੇ ਇਲਜ਼ਾਮ ਲਾ ਦਿੰਦਾ, ਕੋਈ ਕਿਸੇ ਤੇ ਇਲਜ਼ਾਮ ਲਾਉਂਦਾ, ਜਾਣ ਬੁੱਝ ਕੇ। ਇਹ ਸਾਰੀ ਸਾਜ਼ਿਸ਼ ਹੈ ਪੰਜਾਬ ਦੇ ਲੋਕਾਂ ਦੇ ਉੱਤੇ। ਔਰ ਹੁਣ ਆਰ ਪਾਰ ਦੀ ਲੜਾਈ ਇਸ ਸਰਕਾਰ ਨਾਲ ਤੇ ਪੰਜਾਬ ਦੀ ਪੁਲਿਸ ਨਾਲ ਤੇ ਪੰਜਾਬ ਦੇ ਖਾਸ ਕਰਕੇ ਡੀਜੀਪੀ ਨਾਲ ਤੇ ਮੁੱਖ ਮੰਤਰੀ ਨਾਲ ਲੜਾਈ ਲੜਨੀ ਪਏਗੀ। ਬਹੁਤ ਹੋ ਗਿਆ। ਔਰ ਕਿੰਨੇ ਕੁ ਪੁੱਤ ਤੇ ਸਾਡੇ ਪਿਓ ਮਰਵਾਵਾਂਗੇ ਅਸੀਂ? ਰਾਹਤ ਦਾ ਇਲਜ਼ਾਮ ਲਾ ਦਿੰਦਾ ਕਿ ਕਿਸੇ ਦੇ ਇਲਜ਼ਾਮ ਲਾਉਂਦਾ, ਜਾਣ ਬੁੱਝ ਕੇ। ਇਹ ਸਾਰੀ ਸਾਜ਼ਿਸ਼ ਹੈ ਪੰਜਾਬ ਦੇ ਲੋਕਾਂ ਦੇ ਉੱਤੇ। ਔਰ ਹੁਣ ਆਰ ਪਾਰ ਦੀ ਲੜਾਈ ਇਸ ਸਰਕਾਰ ਨਾਲ ਤੇ ਪੰਜਾਬ ਦੀ ਪੁਲਿਸ ਨਾਲ ਤੇ ਪੰਜਾਬ ਦੇ ਖਾਸ ਕਰਕੇ ਡੀਜੀਪੀ ਨਾਲ ਤੇ ਮੁੱਖ ਮੰਤਰੀ ਨਾਲ ਲੜਾਈ ਲੜਨੀ ਪਏਗੀ। ਬਹੁਤ ਹੋ ਗਿਆ। ਔਰ ਕਿੰਨੇ ਕੁ ਪੁੱਤ ਤੇ ਸਾਡੇ ਪਿਓ ਮਰਵਾਵਾਂਗੇ ਅਸੀਂ? ਰਾਹਤ ਕਾਰਜਾਂ 'ਚ ਜਿੱਥੇ ਸਰਕਾਰ ਕੰਮ ਨਹੀਂ ਕਰ ਰਹੀ, ਉੱਥੇ ਜੁਟਿਆ ਵਿਅਕਤੀ, ਉਹਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ ਤੇ ਸੁਰੱਖਿਅਤ ਕੌਣ ਹੈ? ਇਹਦਾ ਜਵਾਬ ਮੁੱਖ ਮੰਤਰੀ ਸਾਹਿਬ ਦੇਣਗੇ ਕਿ ਪੰਜਾਬ ਦੇ ਡੀਜੀਪੀ ਸਾਹਿਬ ਦੇਣਗੇ? ਇਹ ਫੈਸਲਾ ਤੁਸੀਂ ਕਰ ਲਓ। ਦੋਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਹੜ੍ਹ ਤੁਸੀਂ ਨਹੀਂ ਸੰਭਾਲ ਸਕੇ, ਪਾਣੀ ਹਾਲਾਤ ਬੁਰਾ ਹਾਲ ਹੋ ਗਿਆ, ਪੰਜਾਬ ਬਦ ਤੋਂ ਬੱਤਰ ਹੋ ਗਿਆ। ਹਰ ਵਰਗ ਤੁਹਾਡੇ ਤੋਂ ਦੁਖੀ ਹੈ, ਕਿਸਾਨ ਦੁਖੀ ਹੈ, ਮਜ਼ਦੂਰ ਦੁਖੀ ਹੈ, ਵਪਾਰੀ ਦੁਖੀ ਹੈ।
ਹਰ ਵਿਅਕਤੀ ਤੁਹਾਡੇ ਤੋਂ ਦੁਖੀ, ਕਰਮਚਾਰੀ ਦੁਖੀ ਹੈ ਤੇ ਤੁਸੀਂ ਆਪਦੇ ਪਤਾ ਨਹੀਂ ਕਿਹੜੀਆਂ ਗੱਲਾਂ 'ਚ ਉਲਝਾ। ਹੁਣ ਗੱਲ ਸੁਣ ਲਓ ਧਿਆਨ ਨਾਲ, ਹੁਣ ਤੁਹਾਡੇ ਨਾਲ ਆਰ ਪਾਰ ਦੀ ਲੜਾਈ ਲੜਾਂਗੇ। ਮੈਂ ਤਾਂ ਜਾਣਾ ਸੀ ਹੁਸ਼ਿਆਰਪੁਰ, ਕੱਲ ਮੀਟਿੰਗ ਰੱਖੀ ਹੈ ਫਲੱਡਾਂ ਦੇ ਮੁਤਲਕ, ਸਾਰੇ ਪੰਜਾਬ ਦਾ ਦੌਰਾ ਕਰ ਰਹੇ ਹੈ, ਲੇਕਿਨ ਉਹਦੇ ਤੋਂ ਇਹ ਅਤੀ ਜ਼ਰੂਰੀ ਕੰਮ ਹੈ।